ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ ਉਹਦੇ ਬਾਰੇ। ਬਈ ਬਹੁਤ ਲੋਕਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਇਆ, ਭਾਵੇਂ ਉਹ ਕੋਈ ਛੋਟਾ ਕੰਮ ਕਰਦਾ ਸੀ, ਭਾਵੇਂ ਵਪਾਰੀ ਸੀ, ਭਾਵੇਂ ਕੋਈ ਵੱਡੇ ਬਿਜ਼ਨਸਮੈਨ ਸੀ, ਕਲਾਕਾਰ, ਐਕਟਰ ਜਾਂ ਹੋਰ, ਹਰ ਇੱਕ ਬੰਦੇ ਨੇ ਪੰਜਾਬ ਲਈ ਬਹੁਤ ਸਹਿਯੋਗ ਕੀਤਾ ਤੇ ਉਹਨਾਂ ਲਈ ਸਾਡਾ ਸਿਰ ਝੁਕਦਾ। ਤੇ ਨਾਲ ਹੀ ਮੈਂ ਇਹ ਗੱਲ ਕਰਦਾ ਮਿੱਤਰੋ ਵੀ ਪੰਜਾਬ ਨੂੰ ਬਦਨਾਮ ਕਰਨ ਤੇ ਵੀ ਬਹੁਤ ਲੋਕ ਲੱਗੇ ਨੇ, ਵੀ ਜਿਵੇਂ ਪੰਜਾਬ ਹੜ੍ਹ ਦੇ ਵਿੱਚ ਕੋਈ ਜਾਤੀਵਾਦ ਦਾ ਨਾਂ ਲੈ ਕੇ ਪੰਜਾਬ ਨੂੰ ਬਦਨਾਮ ਕਰ ਰਿਹਾ, ਕੋਈ ਉੱਥੇ ਸਮੱਗਰੀ ਲੈ ਕੇ ਗਾਂਹ ਵੇਚ ਕੇ ਪੰਜਾਬ ਨੂੰ ਬਦਨਾਮ ਕਰ ਰਿਹਾ। ਉਹ ਲੋਕ ਪਤਾ ਨਹੀਂ ਕਿੱਥੋਂ ਆਏ ਨੇ, ਕਿੱਥੋਂ ਨਹੀਂ, ਪੰਜਾਬ ਦੇ ਵਸਨੀਕ ਵੀ ਹੈ ਨਹੀਂ ਗੇ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਲੋਕ ਅਵੇਅਰ ਰਹਿਣ ਸੋਸ਼ਲ ਮੀਡੀਆ ਤੇ ਇੱਦਾਂ ਦੇ ਲੋਕਾਂ ਨੂੰ ਵੇਖ ਕੇ, ਨਾ ਕੋਈ ਉੱਦਾਂ ਦੀਆਂ ਪੋਸਟਾਂ ਪਾਉਣ ਵੀ ਉੱਥੇ ਸਾਡੀ ਜਾਤ ਦਾ ਨਾਂ ਲਿਆ ਜਾਂ ਇਹ ਚੋਰੀਆਂ ਕਰਦੇ ਜਾਂ ਕੁਝ। ਇਹ ਕੁਝ ਕੁ ਲੋਕ ਪਤਾ ਨਹੀਂ ਸਰਕਾਰਾਂ ਦੇ ਛੱਡੇ, ਏਜੰਸੀਆਂ ਦੇ ਛੱਡੇ, ਕਿਹਦੇ ਛੱਡੇ ਆ, ਇਹਨਾਂ ਤੋਂ ਅਵੇਅਰ ਰਹਿਣ। ਤੇ ਜਿਹੜੇ ਲੋਕ ਸੇਵਾ ਕਰਦੇ ਆ ਜਾਂ ਕਰਨੀ ਚਾਹੁੰਦੇ ਆ, ਆਪਣੀ ਕਿਰਤ ਕਮਾਈ ਚੋਂ ਸਹਿਯੋਗ ਦੇਣਾ ਚਾਹੁੰਦੇ ਆ, ਉਹ ਕਿਸੇ ਸੰਸਥਾ ਥਰੂ ਜਾਂ ਜਿਹੜੇ ਪਿੰਡਾਂ 'ਚ ਹੜ੍ਹ ਆਏ ਆ ਉਹਨਾਂ ਦੇ ਮੋਹਤਬਾਰਾਂ ਥਰੂ ਆਪਣੀ ਸੇਵਾ 'ਚ ਯੋਗਦਾਨ ਪਾਉਣ ਤੇ ਇਹਨਾਂ ਲੋਕਾਂ ਤੋਂ ਅਵੇਅਰ ਰਹਿਣ। ਪੰਜਾਬ ਦੇ ਲੋਕ ਭਾਈ ਕਨ੍ਹਈਆ ਜੀ ਦੇ ਵਾਰਸ ਨੇ। ਇਹਨਾਂ ਨੇ ਕਦੀ ਵੀ ਕੋਈ ਧਰਮ ਜਾਂ ਜਾਤ ਵੇਖ ਕੇ ਸੇਵਾ ਨਹੀਂ ਕੀਤੀ, ਸਗੋਂ ਹਰ ਇੱਕ ਦਾ ਸਹਿਯੋਗ ਦਿੱਤਾ। ਭਾਵੇਂ ਅੱਜ ਪੰਜਾਬ 'ਚ ਹੜ੍ਹ ਆਏ ਨੇ, ਇਹ ਤਾਂ ਕਦੀ ਹਿਮਾਚਲ, ਕਦੀ ਬਿਹਾਰ, ਪਤਾ ਹੀ ਆ, ਸਾਰੇ ਲੋਕ ਭਲੀ ਭਾਂਤ ਜਾਣਦੇ ਆ। ਜਿੱਥੇ ਵੀ ਪੰਜਾਬ ਦੀ ਲੋੜ ਪੈਂਦੀ, ਪੰਜਾਬੀਆਂ ਦੀ ਲੋੜ ਪੈਂਦੀ, ਇਹ ਖੜ੍ਹਦੇ ਆ। ਇਹ ਹਮੇਸ਼ਾ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਤੇ ਹਮੇਸ਼ਾ ਚੜ੍ਹਦੀ ਕਲਾ ਵਾਲੇ ਨੇ ਇਹ। ਤੇ ਕਦੀ ਵੀ ਲੋਕ ਸੋਸ਼ਲ ਮੀਡੀਆ ਤੇ ਇਹ ਦੇਖ ਕੇ ਆਪਦੇ ਦਿਮਾਗਾਂ 'ਚ ਨਾ ਬਿਠਾਉਣ ਬਈ ਇੱਥੇ ਜਾਤੀ ਵਿਤਕਰਾ ਹੋ ਰਿਹਾ ਜਾਂ ਇੱਥੇ ਇਹ ਪੰਜਾਬ ਦੇ ਲੋਕ ਚੋਰੀਆਂ ਕਰ ਰਹੇ ਆ। ਨਾ, ਜਿਹੜੇ ਲੋਕ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ, ਇਤਿਹਾਸ ਗਵਾਹ ਵਾ, ਉਹਨਾਂ ਦਾ ਹੁਣ ਤੱਕ ਕੁਝ ਵੀ ਨਹੀਂ ਬਚਿਆ। ਤੇ ਇਹ ਚੀਜ਼ਾਂ ਤੋਂ ਸੰਗਤ ਅਵੇਅਰ ਰਵੇ। ਬਹੁਤ ਚੜ੍ਹਦੀ ਕਲਾ ਵਾਲਾ ਸੂਬਾ ਪੰਜਾਬ ਤੇ ਮੈਂ ਉਹਨਾਂ ਲੋਕਾਂ ਮੂਹਰੇ ਸਿਰ ਝੁਕਦਾ ਜਿਹੜੇ ਉੱਥੇ ਦਿਨ ਰਾਤ ਸਹਿਯੋਗ ਕਰ ਰਹੇ ਆ, ਹਰ ਚੀਜ਼ 'ਚ ਜਿਹੜੇ ਸੇਵਾ ਕਰ ਰਹੇ ਆ, ਤੇ ਉਹਨਾਂ ਮੂਹਰੇ ਸਿਰ ਝੁਕਦਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।